ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀ ਵਿੱਚ ਸਭ ਤੋਂ ਜ਼ਿਆਦਾ ਪੀਤੇ ਜਾਣ ਵਾਲੀ ਤੇ ਸਰੀਰ ਦੀ ਅੰਦਰੂਨੀ ਗਰਮੀ ਨੂੰ ਦੂਰ ਕਰਨ ਵਾਲੀ ਮਜ਼ੇਦਾਰ ਜਿਹੀ ਖੱਟੀ ਮਿੱਠੀ ਸ਼ਿਕੰਜਵੀ, ਜਿਹੜੀ ਕਿ ਹਰ ਇੱਕ ਨੂੰ ਹੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਜਦੋਂ ਇੱਕ ਵਾਰ ਬਣਾ ਲਈਏ ਤਾਂ ਜੀ ਕਰਦਾ ਬਾਰ-ਬਾਰ ਪੀ ਜਾਈਏ। ਅੱਜ ਆਪਾਂ ਬਹੁਤ ਹੀ ਮਜ਼ੇਦਾਰ ਗੋਂਦ ਕਤੀਰੇ ਵਾਲੀ ਸ਼ਿਕੰਜਵੀ ਦੀ ਰੈਸਪੀ ਲੈ ਕੇ ਆਏ ਹਾਂ, ਕਿਉਂਕਿ ਇੱਕ ਵੀਰ ਦੀ ਫਰਮਾਇਸ਼ ਸੀ ਕਿ ਇਹ ਸ਼ਿਕੰਜਵੀ ਬਿਲਕੁਲ ਬਾਜ਼ਾਰ ਵਰਗੀ ਤਿਆਰ ਕੀਤੀ ਜਾਵੇ, ਤੇ ਅੱਜ ਆਪਾਂ ਬਾਜ਼ਾਰ ਵਰਗੀ ਨਹੀਂ, ਉਸ ਤੋਂ ਕਿਤੇ ਜ਼ਿਆਦਾ ਵਧੀਆ ਤਿਆਰ ਕਰਾਂਗੇ। ਉਸੇ ਤਰੀਕੇ ਨਾਲ ਆਪਾਂ ਘੜੇ ਵਿੱਚ ਇਹ ਪੇਸ਼ ਕੀਤੀ ਹੈ ਤਾਂ ਕਿ ਤੁਹਾਨੂੰ ਜਮਾਂ ਨਾ ਲੱਗੇ ਕਿ ਆਪਾਂ ਘਰ ਵਿੱਚ ਤਿਆਰ ਕੀਤੀ ਹੈ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਤੇ ਆਪਾਂ ਇਹਨੂੰ ਤਿੰਨ ਤਰੀਕਿਆਂ ਨਾਲ ਬਣਾਵਾਂਗੇ, ਯਾਨੀ ਕਿ ਤਿੰਨ ਫਲੇਵਰਾਂ ਦੇ ਵਿੱਚ। ਜਿਹੜਾ ਤੁਹਾਨੂੰ ਵਧੀਆ ਲੱਗੇ ਬਣਾ ਲਿਆ ਕਰੋ। ਸਭ ਤੋਂ ਪਹਿਲਾਂ ਆਪਣਾ ਸਿੰਪਲ ਤਰੀਕਾ ਆਪਾਂ ਬਣਾਵਾਂਗੇ ਗੋਂਦ ਕਤੀਰੇ ਵਾਲੀ ਸ਼ਿਕੰਜਵੀ। ਇੱਕ ਚਮਚ ਲਿਆ ਆਪਾਂ ਗੋਂਦ ਕਤੀਰੇ ਦਾ, ਜਿਹਨੂੰ ਪੂਰੀ ਰਾਤ ਲਈ ਆਪਾਂ ਸਵਾ ਕੁ ਗਲਾਸ ਪਾਣੀ ਦਾ ਪਾ ਕੇ ਭਿਉਂ ਕੇ ਰੱਖਤਾ ਸੀ। ਸਵੇਰ ਤੱਕ ਇਹ ਫੁੱਲ ਕੇ ਉੱਪਰ ਤੱਕ ਆ ਗਿਆ। ਬਹੁਤ ਜ਼ਿਆਦਾ ਸੌਫਟ ਹੁੰਦਾ, ਸਰੀਰ ਨੂੰ ਠੰਡਕ ਦਿੰਦਾ ਤੇ ਅੰਦਰੂਨੀ ਗਰਮੀ ਸਾਡੀ ਦੂਰ ਕਰ ਦਿੰਦਾ। ਗਰਮੀ ਵਿੱਚ ਇਹਨੂੰ ਪੀਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈਗਾ। ਉਸ ਤੋਂ ਬਾਅਦ ਆਪਾਂ ਲਿਆ ਜੀ ਸੁੱਕਿਆ ਹੋਇਆ ਪੁਦੀਨਾ, ਜਿਹਨੂੰ ਆਪਾਂ ਪਹਿਲਾਂ ਸੁਕਾ ਲੈਣਾ ਹੈਗਾ। ਪੁਦੀਨਾ ਆਪਣੇ ਘਰ ਵਿੱਚ ਆਮ ਹੀ ਹੁੰਦਾ। ਇੱਕ ਇੱਕ ਮਿੰਟ ਲਈ ਹਲਕਾ ਜਿਹਾ ਇਹਨੂੰ ਰੋਸਟ ਕਰ ਲਿਓ। ਜਦੋਂ ਇਹ ਕਰੰਚੀ ਜਿਹਾ ਹੋ ਗਿਆ, ਆਪਣੇ ਆਪ ਹੀ ਹੱਥਾਂ ਨਾਲ ਭੁਰਨ ਜੇ ਲੱਗ ਗਿਆ, ਤਾਂ ਇਹਨੂੰ ਤੁਸੀਂ ਥੋੜ੍ਹਾ ਜਿਹਾ ਠੰਡਾ ਕਰ ਲਿਓ। ਫਿਰ ਇੱਕ ਜੱਗ ਵਿੱਚ ਪਾ ਕੇ ਥੋੜ੍ਹੇ ਜਿਹੇ ਆਪਾਂ ਪਾਵਾਂਗੇ ਮਸਾਲੇ, ਜ਼ਿਆਦਾ ਆਪਾਂ ਕੁਛ ਨਹੀਂ ਪਾਉਣਾ। ਇਹ ਸਮਾਨ ਤੁਸੀਂ ਤਿਆਰ ਕਰਕੇ ਰੱਖ ਸਕਦੇ ਹੋ, ਜਦੋਂ ਹੀ ਸ਼ਿਕੰਜਵੀ ਨੂੰ ਦਿਲ ਕਰੇ ਉਹਦੀ ਥੋੜ੍ਹਾ ਜਿਹਾ ਵਰਤ ਲਿਆ। ਇੱਕ ਚਮਚ ਪਾਇਆ ਭੁੱਜੇ ਹੋਏ ਜੀਰੇ ਦਾ, ਅੱਧਾ ਚਮਚ ਕਾਲਾ ਨਮਕ, ਚਮਚ ਦਾ ਚੌਥਾ ਹਿੱਸਾ ਪਾਇਆ ਕਾਲੀ ਮਿਰਚ। ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ, ਇਹਦਾ ਪਾਊਡਰ ਜਿਹਾ ਤਿਆਰ ਕਰ ਲਾਂਗੇ। ਫਿਰ ਇਹਨੂੰ ਇੱਕ ਸਾਈਡ ਤੇ ਆਪਾਂ ਕੱਢ ਕੇ ਰੱਖ ਲਿਆ। ਫਿਰ ਲਵਾਂਗੇ ਜੀ ਆਪਾਂ ਨਿੰਬੂ, ਕਿਉਂਕਿ ਆਪਾਂ ਸ਼ਿਕੰਜਵੀ ਤਿਆਰ ਕਰ ਰਹੇ ਹਾਂ। ਇਹਨਾਂ ਨੂੰ ਆਪਾਂ ਕੱਟ ਕੇ ਤੇ ਇਹਨਾਂ ਦਾ ਰਸ ਕੱਢ ਲਾਂਗੇ। ਜਿੰਨੀ ਕਿ ਤੁਸੀਂ ਸ਼ਿਕੰਜਵੀ ਤਿਆਰ ਕਰਨੀ ਹੈ, ਉਸ ਹਿਸਾਬ ਨਾਲ ਤੁਸੀਂ ਸਾਰਾ ਸਮਾਨ ਲੈ ਲਿਓ। ਸਾਰਾ ਸਮਾਨ ਪਹਿਲਾਂ ਹੀ ਤਿਆਰ ਕਰਕੇ ਰੱਖ ਲਿਓ ਤਾਂ ਕਿ ਤੁਸੀਂ ਝਟਪਟ ਸਾਰਾ ਕੁਝ ਮਿਕਸ ਕਰਕੇ ਮਜ਼ੇਦਾਰ ਜਿਹੀ ਸ਼ਿਕੰਜਵੀ ਬਣਾ ਕੇ ਪੀ ਲਓ। ਫਿਰ ਆਪਾਂ ਲਵਾਂਗੇ ਜੀ ਇੱਕ ਕੱਚ ਦਾ ਖੁੱਲ੍ਹਾ ਜਿਹਾ ਜਾਰ, ਜਿਹਦੇ ਵਿੱਚ ਆਪਾਂ ਸ਼ਿਕੰਜਵੀ ਤਿਆਰ ਕਰਾਂਗੇ। ਤੁਸੀਂ ਚਾਹੋ ਤਾਂ ਕੋਈ ਹੋਰ ਵੀ ਭਾਂਡਾ ਲੈ ਸਕਦੇ ਹੋ। ਘੜੇ ਵਿੱਚ ਵੀਡੀਓ ਚੰਗੀ ਤਰ੍ਹਾਂ ਨਹੀਂ ਦਿਖਣੀ ਸੀ, ਇਸ ਲਈ ਆਪਾਂ ਨਹੀਂ ਬਣਾਈ। ਉਸ ਤੋਂ ਬਾਅਦ ਸਾਰੇ ਨਿੰਬੂ ਦੇ ਰਸ ਨੂੰ ਕਿਸੇ ਵੀ ਛਾਨਣੀ ਰਾਹੀਂ ਛਾਣ ਕੇ ਪਾਇਓ ਤਾਂ ਕਿ ਬੀਜ ਵਗੈਰਾ ਇਹਦੇ ਵਿੱਚ ਬਿਲਕੁਲ ਨਾ ਹੋਣ, ਪੀਣ ਵਿੱਚ ਵੀ ਕੋਈ ਦਿੱਕਤ ਨਹੀਂ ਆਊਗੀ। ਤਿਆਰ ਕੀਤਾ ਹੋਇਆ ਪੁਦੀਨੇ ਵਾਲਾ ਮਸਾਲਾ ਚਮਚ ਦਾ ਚੌਥਾ ਹਿੱਸਾ ਹੀ ਆਪਾਂ ਇਹਦੇ ਵਿੱਚ ਪਾਵਾਂਗੇ, ਉਸ ਤੋਂ ਵੀ ਘੱਟ, ਯਾਨੀ ਕਿ ਜ਼ਿਆਦਾ ਆਪਾਂ ਇਹ ਮਿਕਸ ਨਹੀਂ ਕਰਨਾ, ਹਲਕਾ ਜਿਹਾ ਇੱਕ ਟੇਸਟ ਦੇਣਾ ਇਹਦਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਓ, ਇਸ ਤਰ੍ਹਾਂ ਦਾ ਹੀ ਹੋ ਜੇ। ਤੇ ਇਹਦੇ ਵਿੱਚ ਜਿਹੜਾ ਸੀਕਰੇਟ ਹੁੰਦਾ ਸਭ ਤੋਂ ਜ਼ਿਆਦਾ ਮਜ਼ੇਦਾਰ ਜਿਹਦੇ ਨਾਲ ਇਹ ਬਣਦੀ ਹੈ, ਉਹ ਹੈਗਾ ਸਿੰਪਲ ਨਮਕ। ਆਪਾਂ ਇਹਦੇ ਵਿੱਚ ਸੈਂਧਾ ਨਮਕ ਪਾਉਣਾ ਹੈਗਾ, ਉਹ ਤੁਸੀਂ ਅੱਧੇ ਚਮਚ ਦੇ ਲਗਭਗ ਪਾ ਲਿਓ ਆਪਣੇ ਟੇਸਟ ਦੇ ਅਕੋਰਡਿੰਗ। ਫਿਰ ਆਪਾਂ ਪਾਤੇ ਥੋੜ੍ਹੇ ਜਿਹੇ ਆਈਸ ਦੇ ਟੁਕੜੇ, ਜਿਹਦੇ ਨਾਲ ਇਹ ਠੰਡੀ ਠਾਰ ਹੋ ਜੇ।
ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਜਾਇਓ, ਪਰ ਹਰੇਕ ਚੀਜ਼ ਤੁਹਾਨੂੰ ਇੱਥੇ ਚੈੱਕ ਕਰਨੀ ਪਊਗੀ। ਮਤਲਬ ਸਾਰੀਆਂ ਚੀਜ਼ਾਂ ਦਾ ਟੇਸਟ ਮੇਨਟੇਨ ਰੱਖਣ ਲਈ ਤੁਹਾਨੂੰ ਇਹ ਚੈੱਕ ਕਰਨਾ ਪਊ ਕਿ ਨਮਕ ਕਿੰਨਾ ਹੈ, ਖਟਾਸ ਕਿੰਨੀ ਹੈ, ਮਿਠਾਸ ਕਿੰਨੀ ਹੈ। ਉਸ ਹਿਸਾਬ ਨਾਲ ਹੀ ਮਜ਼ੇਦਾਰ ਸ਼ਿਕੰਜਵੀ ਤਿਆਰ ਹੁੰਦੀ ਹੈ। ਥੋੜ੍ਹੇ ਜਿਹੇ ਆਪਾਂ ਪੁਦੀਨੇ ਦੇ ਪੱਤੇ ਆ ਜਿਹੜੇ ਉਹ ਤੋੜ ਮਰੋੜ ਕੇ ਵਿੱਚ ਪਾਤੇ। ਆਵਾਜ਼ ਵਿੱਚ ਮੇਰੀ ਅੱਜ ਥੋੜ੍ਹੀ ਜਿਹੀ ਪ੍ਰੋਬਲਮ ਹੈ, ਕੋਈ ਗੱਲ ਨਾ ਪਤਾ ਲੱਗੇ ਦੁਬਾਰਾ ਪੁੱਛ ਲਿਓ। ਟੇਸਟ ਅਕੋਰਡਿੰਗ ਨਮਕ ਮੈਨੂੰ ਥੋੜ੍ਹਾ ਜਿਹਾ ਘੱਟ ਲੱਗਿਆ, ਆਪਾਂ ਹੋਰ ਪਾ ਲਿਆ। ਇੱਥੇ ਤੁਸੀਂ ਕਾਲਾ ਨਮਕ ਨਾ ਪਾਇਓ, ਸਿੰਪਲ ਸੈਂਦਾ ਨਮਕ ਹੀ ਪਾਇਓ, ਉਹਦਾ ਟੇਸਟ ਹੀ ਲਾਜਵਾਬ ਆਉਂਦਾ। ਜਦੋਂ ਇਹ ਸਾਰੀਆਂ ਚੀਜ਼ਾਂ ਪਾ ਕੇ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਈਆਂ, ਫਿਰ ਵਿੱਚ ਪਾਵਾਂਗੇ ਆਪਾਂ ਇਹਦੇ ਮਿਸ਼ਰੀ। ਆਪਾਂ ਖੰਡ ਦੀ ਵਰਤੋਂ ਨਹੀਂ ਕਰਾਂਗੇ, ਮਿਸ਼ਰੀ ਪਾਵਾਂਗੇ। ਬਾਕੀ ਜਿੱਦਾਂ ਤੁਹਾਡਾ ਦਿਲ ਕਰੇ ਉਵੇਂ ਹੀ ਪਾਇਓ। ਕਈ ਕਮੈਂਟਾਂ ਵਿੱਚ ਵੀ ਪੁੱਛਦੇ ਆ ਕਿ ਅਸੀਂ ਗੁੜ ਪਾ ਸਕਦੇ ਹਾਂ, ਉਹਦਾ ਟੇਸਟ ਉਸ ਦੇ ਹਿਸਾਬ ਨਾਲ ਆਊਗਾ, ਪਰ ਮਿਸ਼ਰੀ ਦਾ ਟੇਸਟ ਇਹਦੇ ਵਿੱਚ ਲਾਜਵਾਬ ਆਊਗਾ। ਤੇ 2-3 ਸਪੂਨ ਆਪਾਂ ਭਰ ਕੇ ਹੋਰ ਪਾ ਤੇ, ਕਿਉਂਕਿ ਮਿਸ਼ਰੀ ਇੰਨੀ ਜ਼ਿਆਦਾ ਸਟਰੋਂਗ ਨਹੀਂ ਹੁੰਦੀ, ਇਹ ਖੰਡ ਤੋਂ ਕਿਤੇ ਜ਼ਿਆਦਾ ਪੈਂਦੀ ਹੈ। ਬਾਕੀ ਤੁਹਾਨੂੰ ਮੈਂ ਪਹਿਲੇ ਹੀ ਕਿਹਾ, ਇਹਨੂੰ ਚੈੱਕ ਕਰਕੇ ਦੇਖ ਲਿਓ। ਮਜ਼ੇਦਾਰ ਜਿਹੀ ਆਪਣੀ ਸ਼ਿਕੰਜਵੀ ਬਣ ਕੇ ਤਿਆਰ ਹੈ। ਹੁਣ ਆਪਾਂ ਇਹਨੂੰ ਸਰਵ ਕਰਾਂਗੇ। ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਆਪਾਂ ਗੋਂਦ ਕਤੀਰਾ, 2 ਚਮਚ ਭਰ ਕੇ ਪਾਏ, ਉੱਪਰ ਦੀ ਪਾਤੀ ਸ਼ਿਕੰਜਵੀ, ਥੋੜ੍ਹੇ ਜਿਹੇ ਪਾ ਦਾਂਗੇ ਪੁਦੀਨੇ ਦੇ ਪੱਤੇ, ਉੱਪਰ ਨਿੰਬੂ ਦਾ ਸਲਾਈਸ ਰੱਖ ਕੇ ਇਹਨੂੰ ਸਰਵ ਕਰਾਂਗੇ। ਇਹ ਮਜ਼ੇਦਾਰ ਗੋਂਦ ਕਤੀਰੇ ਵਾਲੀ ਸਪੈਸ਼ਲ ਸ਼ਿਕੰਜਵੀ ਤਿਆਰ ਹੈ, ਜਿਹੜੀ ਅੰਦਰ ਤੱਕ ਠੰਡਕ ਦਿੰਦੀ ਹੈ। ਦੂਸਰੀ ਬਣਾਵਾਂਗੇ ਆਪਾਂ ਖੱਟੀ ਤੇ ਮਿੱਠੀ। ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਰੋਜ਼ ਦਾ ਸਿਰਪ, ਉੱਪਰ ਦੀ ਪਾ ਦਾਂਗੇ ਆਪਾਂ ਥੋੜ੍ਹਾ ਜਿਹਾ ਗੋਂਦ ਕਤੀਰਾ ਤੇ ਫਿਰ ਮਿਕਸ ਕਰਾਂਗੇ ਵਿੱਚ ਸ਼ਿਕੰਜਵੀ। ਇਹਦਾ ਵੀ ਇੱਕ ਅਲੱਗ ਜਿਹਾ ਟੇਸਟ ਹੁੰਦਾ, ਥੋੜ੍ਹੀ ਜਿਹੀ ਗੁਲਾਬ ਦੀ ਖੁਸ਼ਬੂ ਆਉਂਦੀ ਹੈ। ਚਾਹੇ ਰੋਜ਼ ਸਿਰਪ ਪਾ ਦਿਓ, ਚਾਹੇ ਸਕੈਸ਼ ਪਾ ਦਿਓ। ਤੇ ਉਸੇ ਤਰ੍ਹਾਂ ਹੀ ਇਹਨੂੰ ਆਪਾਂ ਪੁਦੀਨੇ ਦੇ ਪੱਤੇ ਤੇ ਨਿੰਬੂ ਦੇ ਸਲਾਈਸ ਨਾਲ ਸਜਾਵਾਂਗੇ। ਤੀਸਰੀ ਤਰ੍ਹਾਂ ਵਿੱਚ ਆਪਾਂ 2 ਚਮਚ ਗੋਂਦ ਕਤੀਰੇ ਦੇ ਪਾ ਕੇ ਉੱਪਰ ਦੀ ਪਾਵਾਂਗੇ ਅੱਧੀ ਸ਼ਿਕੰਜਵੀ ਤੇ ਅੱਧਾ ਇਹਦੇ ਵਿੱਚ ਮਿਕਸ ਕਰਾਂਗੇ ਕੋਈ ਵੀ ਸੋਡਾ। ਪਰ ਤੁਸੀਂ ਇਹਦੇ ਵਿੱਚ ਸਪਰਾਈਟ ਵੀ ਮਿਕਸ ਕਰ ਸਕਦੇ ਹੋ, ਪਰ ਇਸ ਤੋਂ ਬਿਨਾਂ ਕੋਈ ਹੋਰ ਨਾ ਕਰਿਓ, ਕਿਉਂਕਿ ਉਹਦਾ ਟੇਸਟ ਬਿਲਕੁਲ ਵਧੀਆ ਨਹੀਂ ਆਉਣਾ। ਤਿੰਨੋਂ ਤਰ੍ਹਾਂ ਦੀਆਂ ਮਜ਼ੇਦਾਰ ਜਿਹੀਆਂ ਸ਼ਿਕੰਜਵੀਆਂ ਬਣ ਕੇ ਤਿਆਰ ਹੈ। ਜਿਹੜੀ ਤੁਹਾਨੂੰ ਜ਼ਿਆਦਾ ਟੇਸਟੀ ਲੱਗੀ ਉਹੀ ਬਣਾ ਕੇ ਪੀਓ, ਪਰ ਸਭ ਦਾ ਹੀ ਟੇਸਟ ਲਾਜਵਾਬ ਹੋਊਗਾ। ਬਾਕੀ ਜਿਹੜੀ ਆਪਣੀ ਸਾਦੀ ਸ਼ਿਕੰਜਵੀ ਜਿੰਨੀ ਵੀ ਬਚੀ ਸੀ, ਉਹਨੂੰ ਆਪਾਂ ਇੱਕ ਛੋਟੇ ਜਿਹੇ ਘੜੇ ਦੇ ਵਿੱਚ ਪਾ ਕੇ 2 ਚਮਚ ਭਰ ਕੇ ਪਾਵਾਂਗੇ ਵਿੱਚ ਗੋਂਦ ਕਤੀਰੇ ਦੇ, ਜਿਹੜਾ ਕਿ ਆਪਣੇ ਲਈ ਬੜਾ ਹੀ ਵਧੀਆ ਹੁੰਦਾ ਤੇ ਇਹਦਾ ਟੇਸਟ ਵੀ ਲਾਜਵਾਬ ਹੁੰਦਾ। ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ 2 ਸਲਾਈਸ ਕੱਟ ਕੇ ਆਪਾਂ ਨਿੰਬੂ ਦੇ ਪਾ ਦਾਂਗੇ, ਥੋੜ੍ਹੇ ਜਿਹੇ ਪਾਵਾਂਗੇ ਪੁਦੀਨੇ ਦੇ ਪੱਤੇ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਢੱਕ ਦਾਂਗੇ।
ਤੇ ਉੱਪਰ ਦੀ ਆਪਾਂ ਲਿਆ ਬਿਲਕੁਲ ਬਾਜ਼ਾਰ ਵਾਂਗੂ ਰੈੱਡ ਕਲਰ ਦਾ ਕੱਪੜਾ, ਤੁਸੀਂ ਕੋਈ ਮਰਜ਼ੀ ਲੈ ਲਿਓ ਜਿਹੜਾ ਤੁਹਾਡਾ ਦਿਲ ਕਰੇ। ਉਹਨੂੰ ਚੰਗੀ ਤਰ੍ਹਾਂ ਗਿੱਲਾ ਕਰਕੇ ਇਹਦੇ ਚਾਰਾਂ ਸਾਈਡਾਂ ਤੇ ਲਪੇਟ ਦਿਓ ਤੇ ਪੂਰਾ ਦਿਨ ਇੰਜੋਏ ਕਰੋ। ਜਦੋਂ ਹੀ ਘਰ ਵਿੱਚ ਪੀਓਗੇ, ਤੁਹਾਨੂੰ ਲੱਗਣਾ ਹੀ ਨਹੀਂ ਕਿ ਆਪਾਂ ਘਰ ਵਿੱਚ ਪੀ ਰਹੇ ਹਾਂ, ਤੁਹਾਨੂੰ ਇਸ ਤਰ੍ਹਾਂ ਹੀ ਲੱਗੂ ਕਿ ਆਪਾਂ ਬਾਜ਼ਾਰ ਵਿੱਚ ਜਾ ਕੇ ਸ਼ਿਕੰਜਵੀ ਪੀ ਰਹੇ ਹਾਂ। ਬਹੁਤ ਹੀ ਮਜ਼ੇਦਾਰ ਬਣਦੀ ਹੈ, ਪੀਣ ਵਿੱਚ ਵੀ ਮਜ਼ਾ ਆਊਗਾ ਤੇ ਬਣਾਉਣ ਵਿੱਚ ਵੀ। ਬਾਜ਼ਾਰ ਤੋਂ ਕਿਤੇ ਜ਼ਿਆਦਾ ਮਜ਼ੇਦਾਰ ਗੋਂਦ ਕਤੀਰਾ ਸ਼ਿਕੰਜਵੀ ਦੀ ਰੈਸਪੀ ਕਿਹੋ ਜਿਹੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਆਪਣੇ ਭੈਣ ਭਾਈਆਂ ਦੀਆਂ ਮੈਂ ਡਿਮਾਂਡਾਂ ਇਸੇ ਤਰ੍ਹਾਂ ਹੀ ਪੂਰੀਆਂ ਕਰਦੀ ਰਵਾਂ। ਵਾਹਿਗੁਰੂ ਜੀ ਮਿਹਰ ਰੱਖਣ ਤੇ ਤੁਸੀਂ ਮੇਰੇ ਪੇਜ ਨੂੰ ਇਸੇ ਤਰ੍ਹਾਂ ਹੀ ਪਸੰਦ ਕਰਦੇ ਰਹੋ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਜਦੋਂ ਹੀ ਤੁਹਾਡਾ ਦਿਲ ਕਰੇ ਇਸੇ ਤਰ੍ਹਾਂ ਹੀ ਸ਼ਿਕੰਜਵੀ ਪੀਓ ਤੇ ਬਾਜ਼ਾਰ ਵਾਲੀ ਫੀਲਿੰਗ ਲੈ ਲਿਓ ਤੇ ਨਾਲ ਨਾਲ ਮੇਰੀ ਵੀਡੀਓ ਨੂੰ ਸ਼ੇਅਰ ਵੀ ਕਰਦੇ ਜਾਇਓ। ਹੁਣ ਜਲਦੀ ਜਲਦੀ ਬਣਾਓ, ਪੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਵੀਡੀਓ ਦੇਖਣ ਲਈ ਧੰਨਵਾਦ ਜੀ।